ਪੰਜਾਬ ਸਰਕਾਰ ਵੱਲੋਂ ਸਿੱਖਿਆ ਵਿਭਾਗ ਦੇ ਸਹਿਯੋਗ ਨਾਲ, ਵਣ ਵਿਭਾਗ ਦੇ ਸਹਿਯੋਗ ਦੇ ਨਾਲ, school management committee, PTA committee, ਸਮੂਹ ਸਟਾਫ, ਵਿਦਿਆਰਥੀ, ਪਿੰਡ ਦੇ ਵਾਤਾਵਰਨ ਪ੍ਰੇਮੀ, ਉਹਨਾਂ ਦੇ ਸਹਿਯੋਗ ਦੇ ਨਾਲ ਇੱਕ ਸਪੈਸ਼ਲ ਡਰਾਈਵ ਹੈ, ਜਿਹੜੀ ਸਪੈਸ਼ਲ ਮੁਹਿੰਮ ਹੈ, ਉਹ ਵਿੱਢੀ ਗਈ ਹੈ। ਉਹਦੇ ਤਹਿਤ ਹਰ ਇੱਕ ਵਿਦਿਆਰਥੀ ਨੇ, ਹਰ ਇੱਕ ਸਟਾਫ ਮੈਂਬਰ ਨੇ, ਹਰ ਇੱਕ ਕਮੇਟੀ ਮੈਂਬਰ ਨੇ ਇੱਕ ਇੱਕ ਜਿਹੜਾ ਰੁੱਖ ਹੈ ਉਹ ਲਗਾਉਣਾ ਹੈ, ਉਹਨੂੰ ਪਾਲਣਾ ਹੈ, ਰਾਖੀ ਕਰਨੀ ਹੈ, ਵੱਡਾ ਕਰਨਾ ਹੈ। ਉਸੇ ਲੜੀ ਦੇ ਤਹਿਤ ਉਸ ਮੁਹਿੰਮ ਨੂੰ ਚਲਾਉਣ ਦੇ ਲਈ ਅੱਜ ਸਾਡੇ ਦਰਮਿਆਨ ਇਸ ਨਗਰ ਦੇ ਪਤਵੰਤੇ, ਗੁਰਦੁਆਰਾ ਸਾਹਿਬ ਦੇ ਸਾਡੇ ਪ੍ਰਧਾਨ ਜੀ ਸਰਦਾਰ ਮੇਵਾ ਸਿੰਘ ਜੀ, ਸਾਡੇ ਵਾਤਾਵਰਨ ਪ੍ਰੇਮੀ ਸਮਾਜ ਸੇਵੀ ਨਿਰਮਲ ਸਿੰਘ ਜੀ, ਸਰਦਾਰ ਸੇਵਕ ਸਿੰਘ ਜੀ, ਹੋਰ ਬਹੁਤ ਸਾਰੇ ਸਾਥੀ ਅਵਤਾਰ ਸਿੰਘ ਜੀ, ਜਿਨ੍ਹਾਂ ਨੇ ਆ ਹੁਣ ਪਰਸੋਂ ਹੀ ਆਪਣੇ ਖੇਤ ਦੇ ਅੱਧੇ ਕਿੱਲੇ ਦੇ ਵਿੱਚ ਰੁੱਖ ਲਗਾਏ ਨੇ। ਤੇ ਇਹ ਇੱਕ ਵੱਡੇ ਜਿਗਰੇ ਵਾਲਾ ਇਨਸਾਨ ਹੈ ਜਿਹੜਾ ਉਹੀ ਕੰਮ ਕਰ ਸਕਦਾ ਹੈ। ਇਸ ਕਿਸਾਨ ਨੇ ਜਿਹੜਾ ਕਾਰਜ ਕੀਤਾ ਹੈ। ਤੇ ਆਪਾਂ ਇੱਥੇ ਅੱਜ ਕੱਲੀਆਂ ਫੋਟੋਆਂ ਨਹੀਂ ਕਰਾਉਣੀਆਂ, ਫੋਟੋਆਂ ਤੁਹਾਡੀਆਂ ਸਭ ਦੀਆਂ ਹੋਣਗੀਆਂ, ਸਭ ਨੂੰ ਤੁਹਾਨੂੰ ਰੁੱਖ ਵੀ ਮਿਲਣਗੇ, ਪਰ ਸਬਰ ਕਰਨਾ ਪਊ। ਇੱਕ ਦਿਨ, ਦੋ ਦਿਨ ਉਡੀਕਣਾ ਪਊਗਾ, ਉਹ ਤੋਂ ਬਾਅਦ ਤੁਹਾਨੂੰ ਰੁੱਖ ਵੀ ਮਤਲਬ ਵੰਡਾਂਗੇ ਅਸੀਂ। ਤੇ ਰੁੱਖਾਂ ਦੀ ਮਹੱਤਤਾ ਤੁਸੀਂ ਸਾਰੇ ਜਾਣਦੇ ਹੋ ਵੀ ਰੁੱਖ ਸਾਡੇ ਲਈ ਜੀਵਨ ਵਰਦਾਨ ਨੇ। ਸਾਡੇ ਵਾਸਤੇ ਇਹ ਜਿੱਥੇ ਪੌਦੇ ਨੇਗੇ, ਇਹ ਦਵਾਈਆਂ ਦਿੰਦੇ ਨੇ, ਪੰਛੀਆਂ ਦਾ ਰਹਿਣ ਬਸੇਰਾ ਬਣਦੇ ਹੈ ਤੇ ਜਿਹੜੀ ਗਰਮੀ ਹੈ, ਤਾਪਮਾਨ ਹੈ, ਉਹਨੂੰ ਇਹ 2 ਤੋਂ ਲੈ ਕੇ 5 ਡਿਗਰੀ ਤੱਕ ਘਟਾਉਂਦੇ ਹੈ। ਜੇ ਇੱਥੇ ਅਸੀਂ ਬੈਠੇ ਹਾਂ ਤਾਂ ਰੁੱਖ ਦੇ ਕਰਕੇ ਬੈਠੇ ਹਾਂ ਅਸੀਂ, ਅਸੀਂ ਉੱਥੇ ਨਹੀਂ ਬੈਠੇ ਦੇਖੋ ਕਿਤੇ ਹੋਰ। ਸੋ ਜਿਹੜਾ ਰੁੱਖ ਲਗਾਉਣਾ ਇੱਕ ਪੁੰਨ ਦਾ ਕੰਮ ਹੈ, ਲਗਾਉਣੇ ਚਾਹੀਦੇ ਸਾਨੂੰ।